ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ।
ਖੁਸ਼ੀਆਂ ਦੇ ਵਿੱਚ ਧਰਤੀ ਮਾਤਾ, ਉਹ ਖੁਸ਼ੀਆਂ ਦੇ ਵਿੱਚ ਧਰਤੀ ਮਾਤਾ, ਲੱਖ ਲੱਖ ਸ਼ੁਕਰ ਗੁਜ਼ਾਰੇ। ਗੂੰਜੈ ਵਧਾਈ ਦਸੋਂ ਦਿਸ਼ਾ ਵਿੱਚ, ਹੁੰਦੇ ਜੈ ਜੈਕਾਰੇ। ਦਸੋਂ ਦਿਸ਼ਾ ਗੂੰਜੇ ਵਧਾਈ, ਦਸੋਂ ਦਿਸ਼ਾ ਵਿੱਚ ਹੁੰਦੇ ਜੈ ਜੈਕਾਰੇ। ਪਾਤਾਲਪੁਰੀ ਜੈਕਾਰ ਧੁਨ, ਕਬ ਜਨ ਕਲ ਵਖਾਣਿਓ। ਪਾਤਾਲਪੁਰੀ ਜੈਕਾਰ ਧੁਨ, ਕਬ ਜਨ ਕਲ ਵਖਾਣਿਆ। ਹਰ ਨਾਮ ਰਸਕ ਨਾਨਕ ਗੁਰ, ਰਾਜ ਜੋਗ ਤੈ ਮਾਨਿਓ। ਹਰ ਨਾਮ ਰਾਜ ਜੋਗ ਤੈ ਮਾਨਿਓ। ਦੇਨ ਵਧਾਈਆਂ ਸੰਗਤਾਂ ਆਈਆਂ, ਸੂਰਜ ਧਰਮ ਚੜ ਆਇਆ। ਪਰੀਆਂ ਸ਼ਬਦ ਗਾਉਂਦੀਆਂ ਮਿਲ ਕੇ, ਉਹ ਪਰੀਆਂ ਸ਼ਬਦ ਗਾਉਂਦੀਆਂ ਮਿਲ ਕੇ, ਆ ਧੰਨ ਜੈਕਾਰ ਕਰਾਇਆ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ।
ਖੁਸ਼ੀਆਂ ਦੇ ਵਿੱਚ ਧਰਤੀ ਮਾਤਾ ਲੱਖ ਲੱਖ ਸ਼ੁਕਰ ਗੁਜ਼ਾਰੇ। ਆ ਸਭੇ ਥੋਕ ਪਰਾਪਦੇ ਜੇ ਆਵੈ ਇੱਕ ਹੱਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਅਕਥ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮਥ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਉਹ ਸਭ ਮਿਥਿਆ ਮੋਹ ਮਾਏ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ। ਆ ਮਿਟਿਆ ਅੰਧੇਰਾ ਚੰਦ ਚੜਿਆ, ਗੁਰ ਪ੍ਰਸਾਦ ਸਹਿਜ ਕਰ ਪਾਇਆ। ਮਿਟਿਆ ਅੰਧੇਰਾ ਚੰਦ ਚੜਿਆ, ਸਤਿਗੁਰ ਸਾਚੇ ਦੀਆ ਭੇਜ। ਚਿਰ ਜੀਵਨ ਉਪਜਿਆ ਸੰਜੋਗ, ਉਦਰੈ ਮਹਿ ਆਏ ਕੀਆ ਨਿਵਾਸ। ਮਾਤਾ ਕਹਿ ਮਨ ਬਾਤ ਵਿਗਾਸ, ਜੰਮਿਆ ਪੂਤ ਭਗਤ ਗੋਬਿੰਦ ਕਾ। ਉਹ ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਜੰਮਿਆ ਪੂਤ ਭਗਤ ਗੋਬਿੰਦ ਕਾ। ਜੰਮਿਆ ਪੂਤ ਭਗਤ ਗੋਬਿੰਦ ਕਾ। ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ।
ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ।
ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ। ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਖੁਸ਼ੀਆਂ ਜੀ। ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ, ਲੱਖ ਲੱਖ ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ। ਖੁਸ਼ੀਆਂ ਜੀ ਬਾਬਾ ਜੀ ਦੇ ਜਨਮ ਦੀਆਂ।